ਆ ਜਾਣ ਹੁਣ ਟਾਈਮ ਨਾਲ ਤਾਂ ਵੀ ਆ, ਉਹ ਨਾ ਹੋਏ ਲੇਟ ਆਉਣ ਤੇ ਮੈਂ ਵੀ ਲੇਟ ਹੋ ਜਾਵਾਂ, ਤੇ ਸੋਨੂੰ ਜੀਤਾ ਹੁਣਾਂ ਨੂੰ ਮੈਂ ਕੀ ਜਵਾਬ ਦਊਂਗੀ, ਮੈਂ ਕਿੱਥੋਂ ਆਈ ਹਾਂ ਤੇ ਕੀ ਕਰਾਂਗੀ। ਚੱਲ ਮਨਾ, ਹੁਣ ਜਦੋਂ ਆ ਹੀ ਗਈ ਆ, ਆਪੇ ਆ ਜਾਂਦੀ ਆ। ਆ ਤੇ ਮੈਂ ਗਈ ਆ, ਮੈਨੂੰ ਸਮਝ ਨਹੀਂ ਲੱਗਣ ਡਈ ਮੈਂ ਸਹੀ ਆ ਕਿ ਗਲਤ ਆ। ਚਲੋ ਵੇਖੀ ਜਾਏਗੀ ਜੋ ਹੋਏਗਾ, ਹੁਣ ਇਹਨੂੰ ਇੱਕ ਵਾਰੀ ਤੇ ਮਿਲਾਂ।
ਚੱਲ ਚੁੱਪ ਕਰ ਹੁਣ ਪ੍ਰੀਤੀ, ਹੁਣ ਜੇ ਮਿਲੀ ਆ ਤੇ ਗੱਲਬਾਤ ਕਰ ਲਾ ਕੋਈ। ਚੁੱਪ ਕਰ ਜਾ, ਆਪ ਵੀ ਰੋਣ ਡਈ ਨਾਲੇ ਉਹਨਾਂ ਨੂੰ ਰਵਾਉਣ ਡਈ ਆ।
ਮੰਮੀ ਜੀ, ਮੰਮੀ ਮੇਰਾ ਨਹੀਂ ਜੀ ਲੱਗਦਾ ਤੁਹਾਡੇ ਤੋਂ ਬਿਨਾਂ। ਮੰਮੀ ਮੈਂ ਬੜੀ ਵੱਡੀ ਗਲਤੀ ਕਰ ਦਿੱਤੀ ਆ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ ਮੰਮੀ ਆ।
ਮਾਫ ਤੈਨੂੰ ਕਿੰਨੇ ਕਰਨਾ, ਮਾਫ ਨਹੀਂ ਤੂੰ ਹੁਣ ਹੋ ਸਕਦੀ ਧੀਏ, ਤੈਨੂੰ ਰੱਬ ਨੇ ਮਾਫ ਵੀ ਨਹੀਂ ਕਰਨਾ।
ਬਹਿ ਜਾ ਇੱਥੇ ਆ, ਬਹਿ ਇੱਥੇ।
ਤੂੰ ਹਾਲਤ ਕੀ ਬਣਾਈ ਮੇਰੀ ਧੀ ਨੇ?
ਆਂਟੀ ਜੀ, ਆਂਟੀ ਜੀ ਇੱਥੇ ਬਹੋ ਪਹਿਲਾਂ, ਬਹਿ ਜਾਓ।
ਹਾਏ, ਏਡੇ ਸੋਹਣੇ ਤੂੰ ਕੱਪੜੇ ਲੀੜਾ ਪਾਵੇਂ ਤੇ ਅੱਜ ਕਿਹੜੀ ਹਾਲਤ ਬਣਾਈ ਆ? ਆ ਤੇਰੇ ਵਿਆਹ ਵਾਲੀ ਹਾਲਤ ਆ, ਕੀ ਬਣੀ ਆ?
ਆਂਟੀ ਜੀ ਬਹਿ ਜਾਓ ਇੱਥੇ, ਬਹਿ ਜਾਓ ਪਹਿਲਾਂ, ਬਹਿ ਜਾਓ। ਗੱਲਾਂ ਬਾਤਾਂ ਕਰੋ ਹੁਣ, ਆਪਣਾ ਦੁੱਖ ਸੁੱਖ ਫੋਲੋ ਹੁਣ, ਏਦਾਂ ਰੋਈ ਨਾ ਜਾ।
ਮੰਮੀ ਮੈਂ ਬੜੀ ਦੁਖੀ ਆ, ਮੇਰੀ ਕੋਈ ਨਹੀਂ ਬਾਤ ਪੁੱਛਦਾ ਹੈਗਾ।
ਧੀਏ, ਪਹਿਲਾਂ ਸੋਚ ਸਮਝ ਕੇ ਫੈਸਲਾ ਲੈਣਾ ਸੀ, ਤੂੰ ਇਹ ਕਦੋਂ ਕਿਉਂ ਪੁੱਟਿਆ?
ਮੰਮੀ ਮੈਨੂੰ ਨਹੀਂ ਸਮਝ ਲੱਗਣ ਦੀ ਮੈਂ ਕਿਹੜੇ ਹਿਸਾਬ ਨਾਲ ਕੀ ਕੰਮ ਕਰ ਬੈਠੀ ਆ, ਮੈਨੂੰ ਸੱਚੀ ਨਹੀਂ ਪਤਾ ਲੱਗਣ ਡਿਆ। ਮੈਂ ਹੁਣ ਬੜਾ ਪਛਤਾਉਣ ਡਈ ਆ। ਜਿੱਦਾਂ ਵੀ ਕਿੱਦਾਂ ਵੀ ਆ, ਜੋ ਵੀ ਹੁੰਦਾ ਨਾ ਮੰਮੀ, ਮੈਂ ਤੁਹਾਡੇ ਕੋਲ ਆਇਆ ਕਰਨਾ। ਮੰਮੀ ਮੈਂ ਤੁਹਾਡੇ ਕੋਲ ਰਹਿਣਾ। ਮੈਨੂੰ ਨਹੀਂ ਪਤਾ ਮੰਮੀ, ਮੇਰਾ ਨਹੀਂ ਦਿਲ ਲੱਗਦਾ। ਮੰਮੀ ਮੈਂ ਬੜਾ ਪਛਤਾਉਂਦੀ, ਮੇਰੇ ਕੋਲ ਗਲਤੀ ਬੜੀ ਵੱਡੀ ਹੋ ਗਈ। ਮੰਮੀ ਕਿਸੇ ਤਰੀਕੇ ਕਿਸੇ ਵੀ ਤਰੀਕੇ ਮੈਨੂੰ ਮਾਫ ਕਰ ਦੇ, ਮੈਨੂੰ ਨਹੀਂ ਪਤਾ
ਪ੍ਰੀਤੀ, ਸ਼ਦਾਈਆਂ ਵਾਂਗੂ ਨਾ ਏਦਾਂ ਹੁਣ ਰੋ, ਗੱਲਾਂ ਕਰ ਓਦਾਂ, ਗੱਲਾਂ ਬਾਤਾਂ ਕਰ।
ਕੀ ਕਰਾਂ ਕੀ ਕਰਾਂ, ਮੈਨੂੰ ਨਹੀਂ ਪਤਾ।
ਹਾਂ,
ਤੁਸੀਂ ਤੁਹਾਨੂੰ ਪਤਾ ਹੀ ਆ ਜੋ ਕੁਝ ਹੋਣ ਡਿਆ ਮੇਰੇ ਨਾਲ, ਤੁਸੀਂ ਦੱਸ ਦਿਓ।
ਉਹ ਤੇ ਮੈਂ ਕਹਿਣ ਡਈ ਆ ਕੋਈ ਹੱਲ ਲੱਭੋ ਹੁਣ, ਏਦਾਂ ਨਾ ਨਾ ਕਰੀ ਜਾ, ਉਹਨਾਂ ਦਾ ਮਨ ਹੋਰ ਦਿਖਾਏਂਗੀ।
ਧੀਏ, ਮੈਂ ਆਪਣੇ ਨੌ ਪੁੱਤ ਤੋਂ ਬਜੋਰੀ ਕਿਹੜਾ ਕੰਮ ਕਰ ਸਕਦੀ ਇਹੋ ਜਿਹਾ ਕਰ ਸਕਦੀ ਆ? ਦੱਸ, ਮੈਂ ਤੈਨੂੰ ਮਿਲ ਵਰਤ ਸਕਦੀ ਆ?
ਮੰਮੀ
ਅੱਜ ਤੇ ਮੈਂ ਪਤਾ ਨਹੀਂ ਕਿਹੜੇ ਤਰੀਕੇ ਨਾਲ ਆਈ ਆ ਇੱਥੇ।
ਮੇਰੀ ਗੱਲ ਸੁਣੋ ਮੰਮੀ, ਤੇ ਤੁਸੀਂ ਉਹਨਾਂ ਨੂੰ ਸਮਝਾ ਲਓ ਕਿ ਮੈਂ ਬੜੀ ਦੁਖੀ ਹਾਂ ਆਪਣੇ ਘਰ। ਮੰਮੀ ਮੈਂ ਆਇਆ ਕਰਨਾ ਵਾ, ਮੇਰਾ ਬੜਾ ਜੀ ਕਰਦਾ ਵਾ ਕਿ ਸਾਹਿਬ ਨੂੰ ਮੈਂ।